ਆਦੀਵਾਸੀ ਹੈ, ਰਾਸ਼ਟਰੀ ਬਾਲਮੀਕੀ ਸਮਾਜ ਦਾ ਰਾਸ਼ਟਰੀ ਅਧਿਅਕਸ਼ ਐਂਡ ਸੰਸਥਾਪਕ। ਤੇ ਅਸੀਂ ਰੰਧਾਵਾ ਜੀ ਨੂੰ ਪੰਜਾਬ ਪ੍ਰਧਾਨ ਲਗਾਇਆ ਹੈ ਪੰਜਾਬ 'ਚ, ਤੇ ਅਸੀਂ ਚਾਹੁੰਦੇ ਹਾਂ ਪੰਜਾਬ ਪ੍ਰਧਾਨ ਰੰਧਾਵਾ ਜੀ ਚੰਗੀ ਤਰ੍ਹਾਂ ਸਮਾਜ ਦਾ ਕੰਮ ਕਰਨ, ਸਮਾਜ ਦੇ ਦੁੱਖ ਜੀ ਲੈ ਕੇ ਸਮ- ਸਰਕਾਰਾਂ ਵਿੱਚ ਜਾਣ ਔਰ ਸ- ਪੰਜਾਬ ਦੇ ਵਿੱਚ ਵਾਲਮੀਕੀਆਂ ਦਾ ਵੀ ਦਬਦਬਾ ਹੋਏ, ਵਾਲਮੀਕੀ ਏਕਤਾ ਅਸੀਂ ਚਾਹੁੰਦੇ ਹਾਂ। ਇਸ ਕੇ ਸਾਥ ਜੈ ਵਾਲਮੀਕੀ, ਜੈ ਭੀਮ, ਜੈ ਰੰਧਾਵਾ।
ਦੱਸ ਕੇ।
ਸਭ ਤੋਂ ਪਹਿਲੇ ਤਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਆਏ ਹੋਏ ਸਾਡੇ ਪਦ ਅਧਿਕਾਰੀ, ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ, ਟਾਂਕ ਸਾਹਿਬ ਜੀ ਦਾ, ਬਾਬਾ ਜੀ ਦਾ। ਔਰ ਅੱਜ ਇਹਨਾਂ ਨੇ ਮੈਨੂੰ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਜਿਹੜੀ ਦਿੱਤੀ ਆ, ਮੈਂ ਬਖੂਬੀ ਆਪਣੇ ਦਿਲ ਤੋਂ, ਤਨ ਮਨ ਧਨ ਤੋਂ ਨਿਭਾਵਾਂਗਾ। ਔਰ ਸਾਡੇ ਵਿੱਚ ਨਿਯੁਕਤ ਹੋਏ ਜਨਰਲ ਸੈਕਟਰੀ ਜੀ ਔਰ ਵਾਈਸ ਵਾਈਸ ਪ੍ਰੈਜ਼ੀਡੈਂਟ ਅਰਜੁਨ ਜੀ, ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਔਰ ਪ੍ਰੈਸ ਰਾਹੀਂ ਦੁਨੀਆ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਦਬੇ ਕੁਚਲੇ ਲੋਕਾਂ ਲਈ ਮੈਂ ਅਮਿਤ ਰੰਧਾਵਾ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹਾਂ। ਜੈ ਭਾਰਤ, ਜੈ ਸੰਵਿਧਾਨ।
राष्ट्रीय वाल्मीकि धर्म समाज का यूथ राष्ट्रीय अध्यक्ष संगम ए, सभी साथियों को जय वाल्मीकि, हर हर वाल्मीकि, क्रांतिकारी जय भीम, जय भारत, इंकलाब जिंदाबाद। जी बताएं।
अ, आज जो मीटिंग कर रहे हैं, किस बंद में कर रहे हैं इधर पवन?
मीटिंग में आज हमारी पंजाब कमेटी का गठन हुआ है, जिसमें अमित रंधावा जी को प्रध- ए, पंजाब की प्रध- प्रधान की जिम्मेदारी दी गई है। तो आशा उम्मीद करते हैं कि पंजाब के लिए ये संघर्ष करेंगे और जहां पे भी अन्याय अत्याचार हो, उसकी आवाज़ बुलंदी से उठाएंगे।
ਮੇਰਾ ਨਾਮ ਅਜੇ ਕੁਮਾਰ ਢਪਈ ਜੀ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦਾ ਮੈਂ ਜ਼ਿਲ੍ਹਾ ਪ੍ਰਧਾਨ ਜੀ। ਔਰ ਅੱਜ ਜੋ ਅਸੀਂ ਪੰਜਾਬ ਦੀ ਗਠਿਤ ਕੀਤੀ ਹੈ ਕਮੇਟੀ, ਉਹਦੇ ਵਿੱਚ ਅ- ਅਮਿਤ ਰੰਧਾਵਾ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਔਰ ਜਿਹੜੀ ਪਠਾਨਕੋਟ ਤੋਂ ਸਾਰੀ ਟੀਮ ਆਈ ਆ, ਇਹਨਾਂ ਨੂੰ ਵੀ ਬੜੀਆਂ ਵਧਾਈਆਂ ਦਿੰਦੇ ਹਾਂ ਕਿ ਤਾਂ ਕਿ ਸਾਡੇ ਪਰਿਵਾਰ ਦੇ ਨਾਲ ਜੁੜੇ ਆ ਔਰ ਪਰਿਵਾਰ ਦਾ ਵਾਧਾ ਹੋਇਆ ਵਾ। ਇਸ ਕਰਕੇ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਲਵੀਰ ਸਿੰਘ ਗੁਮਟਾਲਾ ਤੇ ਰਾਵਾ ਦਾਸ ਤੋਂ ਵਾਈਸ ਪ੍ਰਧਾਨ ਸਾਨੂੰ ਦਿਲਬਾਗ ਟਾਂਕ ਜੀ ਨੇ ਲਾਇਆ ਵਾ, ਤੇ ਅੱਜ ਅਸੀਂ ਪੰਜਾਬ ਦਾ ਪ੍ਰਧਾਨ ਬਣਾਉਣ ਜਾ ਰਹੇ ਹਾਂ ਔਰ ਬਣਾ ਦਿੱਤਾ ਗਿਆ।
ਅਮਿਤ ਰੰਧਾਵਾ ਜੀ, ਜਿਹੜੇ ਕਿ ਸਾਰੇ ਪੰਜਾਬ ਦੀ ਡੋਰ ਇਹਨਾਂ ਨੂੰ ਦਿੱਤੀ ਆ, ਤੇ ਮੈਂ ਆਸ ਕਰਦਾ ਵਾਂ ਵੀ ਜਿੰਨੇ ਸਾਡੇ ਤੇਰਾਂ ਜ਼ਿਲ੍ਹੇ ਆ, ਤੇਰਾਂ ਜ਼ਿਲ੍ਹਿਆਂ ਦੇ ਵਿੱਚ ਇਹ ਆਪਣੇ ਜ਼ਿਲ੍ਹਾ ਪ੍ਰਧਾਨ ਬਣਾਉਣ ਔਰ ਆਪਣੇ ਕੰਮ ਕਰਨ। ਜੇ ਸਾਡੀ ਇਹਨਾਂ ਨੂੰ ਲੋੜ ਪੈਂਦੀ ਹੈ, ਜਿੱਥੇ ਮਰਜ਼ੀ ਸਾਨੂੰ ਵੰਗਾਰੇ, ਅਸੀਂ ਉੱਥੇ ਜਾਵਾਂਗੇ। ਔਰ ਕੋਈ ਸਮੇਂ ਦੇ ਵਿੱਚ, ਕਿਸੇ ਵੀ ਸਮੇਂ ਦੇ ਵਿੱਚ ਇਹਨਾਂ ਨੂੰ ਮੀਟਿੰਗ ਦੇ ਵਿੱਚ ਜਾਣਾ ਆਉਣਾ ਹੋਵੇ, ਪਰ ਇਹਨਾਂ ਨੂੰ ਮਿਹਨਤ ਕਰਨੀ ਪੈਣੀ ਆ ਆਪਣੀ। ਇਹਨਾਂ ਦੀ ਪੂਰੀ ਟੀਮ ਦੀ ਇਹਨਾਂ ਨੂੰ ਅਥਾਰਟੀ ਦੇ ਰਿਹਾ ਵੀ ਆਪਣੇ ਜ਼ਿਲ੍ਹਿਆਂ ਦੇ ਵਿੱਚ ਪੂਰੀ ਟੀਮ ਬਣਾਉਣ। ਪੰਜਾਬ ਦੀ ਟੀਮ ਆ ਜਿਹੜੀ, ਉਹ ਅਸੀਂ ਇਹਨਾਂ ਨੂੰ ਤਿਆਰ ਕਰਕੇ ਦੇਵਾਂਗੇ। ਬਾਕੀ ਇਹ ਸਮਾਜ ਦੇ ਵਿੱਚ ਜਿਹੜੇ ਅੱਜ ਕੰਮ ਕਰਨ ਵਾਲੇ ਆ, ਇਹਨਾਂ ਨੂੰ ਕੰਮ ਕਰੀਏ। ਕਈ ਲੋਕ ਸਾਡੇ ਬੜੇ ਪ੍ਰਧਾਨ ਬਣੇ ਆ, ਬਹੁਤ ਕੁਛ ਬਣੇ ਆ, ਤੇ ਪਰ ਅਸੀਂ ਇਹਨਾਂ ਤੋਂ ਉਹਨਾਂ ਤੋਂ ਜ਼ਿਆਦਾ ਆਸ ਰੱਖਦੇ ਹਾਂ ਵੀ ਇਹ ਬਹੁਤ ਜ਼ਿਆਦਾ ਕੰਮ ਕਰਨ ਔਰ ਅਸੀਂ ਇਹਨਾਂ ਦੇ ਨਾਲ ਕੰਮ ਕਰਕੇ ਸਮਾਜ ਦਾ ਨਾਂ ਉੱਚਾ ਕਰੀਏ। ਸਾਰਿਆਂ ਨੂੰ ਜੈ ਵਾਲਮੀਕੀ।